ਖਾਣਾ ਇੱਥੇ ਦਾ ਬਹੁਤ ਅੱਛਾ। ਅਸੀਂ ਬਹੁਤ ਜਗ੍ਹਾ ਜਾਂਦੇ ਹਾਂ, ਪਰ ਇੱਥੇ ਦੀ ਜੋ ਸਪੈਸ਼ਲਿਟੀ ਹੈ ਸਾਨੂੰ ਲੱਗਦੀ, ਉਹ ਕਿਤੇ ਹੋਰ ਨਹੀਂ ਅਜੇ ਤੱਕ ਲੱਗੀ।
Services are the best. ਕੋਈ ਡਿਲੇ ਨਹੀਂ ਹੈ, ਅੱਛੀ ਸਰਵਿਸਿਜ਼ ਹੈ। Overall a good rating for Downtown.
ਸਿਆਣਿਆਂ ਦੀ ਕਹਾਵਤ ਹੈ, ਪੇਟ ਭਰ ਗਿਆ ਪਰ ਨੀਅਤ ਨਹੀਂ ਭਰੀ। ਇਹ ਆ ਕਹਾਵਤ ਅੱਜ ਮੇਰੇ ਤੇ ਢੁਕਦੀ ਹੈ ਤੇ ਖਾਣਾ ਇੰਨਾ ਕੁ ਜ਼ਿਆਦਾ ਸਵਾਦ ਹੈ, ਦਿਲ ਕਰਦਾ ਹੈ ਕਿ ਬੰਦਾ ਖਾਈ ਜਾਵੇ, ਖਾਈ ਜਾਵੇ, ਕਿ ਇੰਨਾ ਕੁ ਟੇਸਟੀ ਇਹਨਾਂ ਦਾ ਖਾਣਾ ਆ।
ਗੱਲ ਕਰੀਏ ਟੇਸਟ ਦੀ ਤਾਂ ਮੈਂ ਸ਼ਰਤੀਆ ਤੌਰ ਤੇ ਕਹਿ ਸਕਦਾ ਕਿ ਸਾਡਾ ਫੂਡ ਬਹੁਤ ਵਧੀਆ ਆ। ਬਹੁਤ restaurant ਦੇ ਫੂਡ ਨਾਲੋਂ ਸਾਡਾ ਫੂਡ ਬਹੁਤ ਜ਼ਿਆਦਾ ਵਧੀਆ ਆ ਤੇ ਹਾਈਜੀਨਿਕ ਆ। ਤੁਸੀਂ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਸਾਡੇ ਇੱਥੇ ਇੱਕ ਵਾਰ ਤੁਸੀਂ ਆਓ, ਫੂਡ ਇੱਕ ਵਾਰੀ ਟੇਸਟ ਕਰੋ, ਮੈਂ ਯਕੀਨ ਦਿਵਾਉਂਦਾ ਕਿ ਤੁਸੀਂ ਬਾਰ-ਬਾਰ ਆਓਗੇ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ tanda ਦੇ Down Town restaurant ਦੇ ਵਿੱਚ, ਜੋ ਕਿ Shimla Pahari road, near Johal association, adjacent Baroda bank, Urmur Tanda ਵਿਖੇ ਸਥਿਤ ਹੈ। ਸੋ ਦੋਸਤੋ, ਅਗਰ ਤੁਸੀਂ ਸਾਫ ਸੁਥਰਾ ਤੇ ਵਧੀਆ veg, non veg, Indian, Chinese, tandoori ਖਾਣਾ ਖਾਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Down Town restaurant ਉੜਮੋ tanda ਵਿਖੇ। Down Town restaurant ਕਾਫੀ ਵੱਡਾ restaurant ਹੈ, ਜੋ ਕਿ ਡਬਲ ਸਟੋਰੀ ਵਿੱਚ ਬਣਿਆ ਹੋਇਆ ਹੈ ਤੇ ਇਸ ਵੇਲੇ ਅਸੀਂ ਗਰਾਊਂਡ ਫਲੋਰ ਤੇ ਪਹੁੰਚ ਚੁੱਕੇ ਹਾਂ, ਜਿੱਥੇ ਕਿ ਚਾਲੀ ਤੋਂ ਪੰਜਾਹ ਕਸਟਮਰਸ ਦੇ ਲਈ ਸਿਟਿੰਗ ਦਾ ਪ੍ਰਬੰਧ ਹੈ, ਫੁੱਲੀ ਏਸੀ ਹੈ ਤੇ ਨੀਟ ਐਂਡ ਕਲੀਨ এনवायरमेਂਟ ਹੈ। ਸੋ ਅਗਰ ਤੁਸੀਂ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਕੋਲੀਗਸ ਦੇ ਨਾਲ ਇੱਥੇ ਆ ਕੇ ਖਾਣਾ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Down Town restaurant, ਜੋ ਕਿ ਉੜਮੋ tanda ਵਿਖੇ ਸਥਿਤ ਹੈ। ਹੁਣ ਅਸੀਂ Down Town restaurant ਦੇ ਫਰਸਟ ਫਲੋਰ ਤੇ ਪਹੁੰਚ ਚੁੱਕੇ ਹਾਂ, ਜਿੱਥੇ ਕਿ ਸੌ ਤੋਂ ਲੈ ਕੇ ਡੇਢ ਸੌ ਪਰਸਨ ਦੀ ਗੈਦਰਿੰਗ ਦਾ ਪ੍ਰਬੰਧ ਹੈ। ਸੋ ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪਾਰਟੀ ਕਰਨਾ ਚਾਹੁੰਦੇ ਹੋ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਕਰਨਾ ਚਾਹੁੰਦੇ ਹੋ ਤਾਂ ਇੱਥੇ ਤੁਸੀਂ ਕਰ ਸਕਦੇ ਹੋ। ਤੁਹਾਨੂੰ ਮੈਂ ਖਾਸ ਗੱਲ ਦੱਸਣਾ ਚਾਹਾਂਗੀ, Down Town restaurant ਦੇ ਪਾਰਟੀ ਹਾਲ ਦੇ ਵਿੱਚ ਤੁਹਾਡੇ ਐਂਟਰਟੇਨਮੈਂਟ ਦੇ ਲਈ ਪ੍ਰੋਜੈਕਟਰ ਤੇ ਮਿਊਜ਼ਿਕ ਸਿਸਟਮ ਦਾ ਖਾਸ ਪ੍ਰਬੰਧ ਹੈ। ਤੁਸੀਂ ਆਪਣੇ ਵਧੀਆ ਤਰੀਕੇ ਨਾਲ ਪਾਰਟੀ ਇੱਥੇ ਇੰਜੋਏ ਕਰ ਸਕਦੇ ਹੋ। ਹੁਣ ਅਸੀਂ Down Town restaurant ਦੇ ਕਿੱਟੀ ਪਾਰਟੀ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਕਿ ਪੰਦਰਾਂ ਤੋਂ ਲੈ ਕੇ ਵੀਹ ਪਰਸਨਸ ਦੀ ਗੈਦਰਿੰਗ ਦਾ ਪ੍ਰਬੰਧ ਹੈ, ਫੁੱਲੀ ਏਸੀ ਹੈ ਤੇ ਨੀਟ ਐਂਡ ਕਲੀਨ এনवायरमेਂਟ ਹੈ। ਸੋ ਅਗਰ ਤੁਸੀਂ ਆਪਣੀ ਕਿੱਟੀ ਪਾਰਟੀ ਕਰਨਾ ਚਾਹੁੰਦੇ ਹੋ ਤਾਂ, ਪਰਸਨਲ ਪਾਰਟੀ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Down Town restaurant ਉੜਮੋ tanda ਵਿਖੇ। Down Town restaurant ਦੇ ਬਾਥਰੂਮ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਲਾਜਵਾਬ ਬਣਾਏ ਗਏ ਨੇ ਤੇ ਸਾਫ਼ ਸਫਾਈ ਨੂੰ ਲੈ ਕੇ ਬਹੁਤ ਹੀ ਧਿਆਨ ਰੱਖਿਆ ਜਾਂਦਾ ਹੈ। ਹੁਣੇ ਮੈਂ Down Town restaurant ਦਾ ਮੈਨਿਊ ਚੈੱਕ ਕੀਤਾ ਤੇ ਮੈਨਿਊ ਵਿੱਚ ਕਾਫੀ ਜ਼ਿਆਦਾ ਚੀਜ਼ਾਂ ਅਵੇਲੇਬਲ ਨੇ ਤੇ ਮੈਂ ਕਨਫਿਊਜ਼ ਹੋਈ ਪਈ ਹਾਂ ਕਿ ਮੈਂ ਮੰਗਾਵਾਂ ਕੀ। ਫਿਰ ਵੀ Down Town restaurant ਦਾ ਖਾਣਾ ਟੇਸਟ ਕਰਨ ਵਾਸਤੇ ਮੈਂ ਕੁਝ ਨਾ ਕੁਝ ਆਰਡਰ ਕਰਨ ਲੱਗੀ ਹਾਂ। ਭਈਆ ਜੀ, ਆਰਡਰ ਲੈ ਲਿਓ ਪਲੀਜ਼।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਮੇਰਾ ਆਰਡਰ ਕੀਤਾ ਖਾਣਾ ਪਹੁੰਚ ਚੁੱਕਿਆ ਤੇ ਮੈਂ ਜਸਟ ਹੁਣ ਟੇਸਟ ਕਰਨ ਲਈ ਜਾ ਰਹੀ ਹਾਂ ਤੇ ਦੇਖਦੇ ਕਿ ਕਿਹੋ ਜਿਹਾ ਇਹਨਾਂ ਦਾ ਟੇਸਟ ਹੈ। ਖਾਣਾ ਇੰਨਾ ਜ਼ਿਆਦਾ ਟੇਸਟੀ ਤੇ ਲਾਜਵਾਬ ਸੀ ਕਿ ਮੇਰਾ ਦਿਲ ਕਰੀ ਜਾਂਦਾ ਕਿ ਮੈਂ ਖਾਈ ਜਾਵਾਂ, ਖਾਈ ਜਾਵਾਂ, ਪਰ ਮੇਰਾ ਪੇਟ ਮੇਰਾ ਸਾਥ ਨਹੀਂ ਦੇ ਰਿਹਾ। ਸਿਆਣਿਆਂ ਦੀ ਕਹਾਵਤ ਹੈ, ਪੇਟ ਭਰ ਗਿਆ ਪਰ ਨੀਅਤ ਨਹੀਂ ਭਰੀ। ਇਹ ਆ ਕਹਾਵਤ ਅੱਜ ਮੇਰੇ ਤੇ ਢੁਕਦੀ ਹੈ। ਤੇ ਖਾਣਾ ਇੰਨਾ ਕੁ ਜ਼ਿਆਦਾ ਸਵਾਦ ਹੈ, ਦਿਲ ਕਰਦਾ ਕਿ ਬੰਦਾ ਖਾਈ ਜਾਵੇ, ਖਾਈ ਜਾਵੇ, ਕਿ ਇੰਨਾ ਕੁ ਟੇਸਟੀ ਇਹਨਾਂ ਦਾ ਖਾਣਾ ਆ। ਜੇਕਰ ਤੁਸੀਂ ਵੀ ਵਧੀਆ, ਸਾਫ ਸੁਥਰਾ ਤੇ ਟੇਸਟੀ ਖਾਣਾ ਖਾਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Down Town restaurant ਦੇ ਵਿੱਚ, ਜੋ ਕਿ Shimla Pahari road, near Johal association, adjacent Baroda bank, Urmur Tanda ਵਿਖੇ ਸਥਿਤ ਹੈ। ਤੇ ਆਓ ਅਸੀਂ ਗੱਲ ਕਰਦੇ ਹਾਂ ਕੁਝ ਕਸਟਮਰਸ ਦੇ ਨਾਲ ਜੋ ਕਿ Down Town restaurant ਦੇ ਵਿੱਚ ਖਾਣਾ ਖਾਣ ਲਈ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਤੁਸੀਂ ਇਸ restaurant ਦੇ ਵਿੱਚ ਕਦੋਂ ਤੋਂ ਆ ਰਹੇ ਹੋ?
ਜਦੋਂ ਤੋਂ ਸ਼ੁਰੂ ਹੋਇਆ ਇਹ restaurant, ਅਸੀਂ ਉਦੋਂ ਤੋਂ ਹੀ ਆ ਰਹੇ ਹਾਂ।
ਤੇ ਮੈਮ, Down Town restaurant ਦਾ ਖਾਣਾ ਤੁਹਾਨੂੰ ਕਿਹੋ ਜਿਹਾ ਲੱਗਦਾ ਹੈ?
ਖਾਣਾ ਇੱਥੇ ਦਾ ਬਹੁਤ ਅੱਛਾ। ਅਸੀਂ ਬਹੁਤ ਜਗ੍ਹਾ ਜਾਂਦੇ ਹਾਂ, ਪਰ ਇੱਥੇ ਦੀ ਜੋ ਸਪੈਸ਼ਲਿਟੀ ਹੈ ਸਾਨੂੰ ਲੱਗਦੀ, ਉਹ ਕਿਤੇ ਹੋਰ ਨਹੀਂ ਹਜੇ ਤੱਕ ਲੱਗੀ।
ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਇੱਥੇ ਆ ਕੇ ਖਾਣਾ ਟੇਸਟ ਕਰਨ?
ਬਿਲਕੁਲ, ਜ਼ਰੂਰ ਕਵਾਂਗੇ ਕਿ Down Town restaurant Shimla Pahari ਦੇ ਨੇੜੇ ਜ਼ਰੂਰ ਆਓ, ਖਾਣਾ ਟੇਸਟ ਕਰੋ, ਬਹੁਤ ਅੱਛਾ ਹੈ। Down Town restaurant Shimla Pahari ਦੇ ਨੇੜੇ ਜ਼ਰੂਰ ਆਓ, ਖਾਣਾ ਟੇਸਟ ਕਰੋ, ਬਹੁਤ ਅੱਛਾ ਹੈ।
ਮੈਮ, ਤੁਸੀਂ ਅੱਜ ਆਪਣੀ ਸਹੇਲੀਆਂ ਦੇ ਨਾਲ Down Town restaurant ਦੇ ਵਿੱਚ ਖਾਣਾ ਖਾਣ ਲਈ ਆਏ ਹੋ, ਉਹਨੂੰ Down Town restaurant ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
हाँ जी, good evening. It's a really cool one restaurant. इसकी एम्बियंस और ऑरा जो है वो बहुत पीसफुल है, स्पेशियस भी है and services are the best. कोई डिले नहीं है, अच्छी सर्विसेज हैं। Overall a good rating for downtown.
ਤੇ ਮੈਮ, ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਇੱਥੇ ਆ ਕੇ ਖਾਣਾ ਟੇਸਟ ਕਰਨ?
Sure, I am a professional. Today we are gathered here for a kitty.
Okay.
तो सो नेचुरली ये हमारे यहाँ दूसरी या तीसरी किटी है, तो मैं रिकमेंड करूँगी, टोटली रिकमेंड, रिकमेंडेबल जो है ये है restaurant. Thank.
ਤੇ ਆਓ ਅਸੀਂ ਗੱਲ ਕਰਦੇ ਹਾਂ Down Town restaurant ਦੇ ਓਨਰ ਹਰਦੀਪ ਜੋਹਲ ਅਤੇ ਕਮਲ ਚੌਹਾਨ ਜੀ ਦੇ ਨਾਲ ਤੇ ਉਹਨਾਂ ਨੂੰ ਜਾਣਦੇ ਹਾਂ ਕਿ ਉਹਨਾਂ ਨੇ ਇਹ restaurant ਦੀ ਸ਼ੁਰੂਆਤ ਕਦੋਂ ਤੋਂ ਕੀਤੀ ਹੈ। ਹਾਂਜੀ ਸਰ।
ਅਸੀਂ ਦੋ ਹਜ਼ਾਰ ਉੱਨੀ ਤੋਂ ਇਸ ਕੰਮ ਦੇ ਵਿੱਚ, restaurant ਲਾਈਨ ਦੇ ਵਿੱਚ ਹੈਗੇ ਹਾਂ ਤੇ ਟਾਂਡੇ ਅਸੀਂ restaurant ਲੈ ਕੇ ਆਏ ਸੀਗੇ ਦੋ ਹਜ਼ਾਰ ਇੱਕੀ ਦੇ ਵਿੱਚ। ਸੋ ਪਿਛਲੇ ਤਿੰਨ ਸਾਲਾਂ ਤੋਂ, ਤਕਰੀਬਨ ਸਾਢੇ ਕੁ ਤਿੰਨ ਸਾਲਾਂ ਤੋਂ ਅਸੀਂ ਟਾਂਡੇ ਕੰਮ ਕਰ ਰਹੇ ਹਾਂ ਤੇ ਵੈਸੇ ਆਪਾਂ ਦੋ ਹਜ਼ਾਰ ਉੱਨੀ ਤੋਂ ਇਸ ਲਾਈਨ ਦੇ ਵਿੱਚ ਹੈਗੇ ਹਾਂ।
ਸਰ, ਤੁਸੀਂ ਆਪਣੇ ਕਸਟਮਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਇੱਥੇ ਤੁਸੀਂ ਸਾਡੇ ਨੂੰ ਸੇਵਾ ਦਾ ਮੌਕਾ ਦਿਓ ਤੇ ਪਾਰਟੀਆਂ ਵਗੈਰਾ ਦੇ ਲਈ ਬਹੁਤ ਵਧੀਆ ਹਾਲ ਨੇ ਸਾਡੇ ਕੋਲ, ਉਹਦੇ ਨਾਲ ਨਾਲ ਸਫਾਈ ਦਾ ਪੂਰਾ ਖਿਆਲ ਰੱਖਿਆ ਜਾਂਦਾ। ਤੇ ਗੱਲ ਕਰੀਏ ਟੇਸਟ ਦੀ ਤਾਂ ਮੈਂ ਸ਼ਰਤੀਆ ਤੌਰ ਤੇ ਕਹਿ ਸਕਦਾ ਕਿ ਸਾਡਾ ਫੂਡ ਬਹੁਤ ਵਧੀਆ ਆ। ਬਹੁਤ restaurant ਦੇ ਫੂਡ ਨਾਲੋਂ ਸਾਡਾ ਫੂਡ ਬਹੁਤ ਜ਼ਿਆਦਾ ਵਧੀਆ ਆ ਤੇ ਹਾਈਜੀਨਿਕ ਆ। ਆ ਕੇ ਤੁਸੀਂ ਸਾਡੇ ਇੱਥੇ ਚੈੱਕ ਕਰੋ, ਸਫਾਈ ਵਗੈਰਾ ਬਹੁਤ ਵਧੀਆ, ਆਪਾਂ ਸਫਾਈ ਰੱਖੀ ਦੀ ਆ ਪੂਰੀ। ਤੇ ਉਹਦੇ ਨਾਲ ਨਾਲ ਜੋ ਸਾਡੇ ਫੂਡ ਦੀ ਕੁਆਲਿਟੀ ਹੈ, ਉਹਦੇ ਵਿੱਚ ਜੋ ਆਪਾਂ ਯੂਜ਼ ਕਰਦੇ ਹਾਂ, ਉਹਦੇ ਸਮਾਨ ਪਾਉਂਦੇ ਹਾਂ, ਉਹ ਮਤਲਬ ਕਿ ਵਧੀਆ ਦਰਜੇ ਦਾ ਪਾਈਦਾ ਅਸੀਂ। ਸੋ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਸਾਡੇ ਫੂਡ ਇੱਕ ਵਾਰ ਇੰਜੋਏ ਕਰਕੇ ਦੇਖੋ, ਖਾ ਕੇ ਦੇਖੋ, ਉੱਥੇ ਆ ਕੇ ਤੁਸੀਂ ਬਾਰ-ਬਾਰ ਆਉਂਗੇ। ਸਾਡਾ down Town restaurant ਜੋ ਹੈ, ਇਹ ਅ, Shimla Pahari ਟਾਂਡੇ ਦੇ ਕੋਲ ਆ, ਉੜਮੁੜ ਤੇ ਟਾਂਡੇ ਦੇ ਵਿਚਕਾਰ ਪੈਂਦੀ Shimla Pahari, ਤੇ ਉਹਦੇ ਕੋਲ ਆ ਬੈਂਕ ਆਫ ਬੜੌਦਾ ਦੇ ਨਾਲ। ਤੇ ਮੈਂ ਸਭ ਨੂੰ ਇਹ ਅਪੀਲ ਕਰਾਂਗਾ ਕਿ ਉਹ ਇੱਥੇ ਆਉਣ ਤੇ ਸਾਡੇ ਇੱਥੇ ਜੋ ਸਾਡੀਆਂ ਸਰਵਿਸਿਜ਼ ਨੇ, ਉਹਨਾਂ ਨੂੰ ਇੰਜੋਏ ਕਰਨ। ਫੂਡ ਸਾਡਾ ਬਹੁਤ restaurant ਨਾਲੋਂ ਵਧੀਆ ਆ। ਤੇ ਜਿਵੇਂ ਮੈਂ ਖੁਦ ਇੱਕ ਫੂਡ ਲਵਰ ਹਾਂ ਤੇ ਮੈਂ ਹਮੇਸ਼ਾ ਹੀ ਕਿਤੇ ਨਾ ਕਿਤੇ ਫੂਡ ਟਰਾਈ ਕਰਦਾ ਰਹਿੰਦਾ, ਹੋਰ ਸਿਟੀਜ਼ ਵਿੱਚ, ਵੱਡੀਆਂ ਸਿਟੀਜ਼ ਵਿੱਚ ਵੀ, ਤੇ ਮੈਂ ਕੰਪੇਅਰ ਕਰ ਸਕਦਾ ਆਪਣਾ ਫੂਡ ਉਹਨਾਂ ਸਿਟੀਜ਼ ਦੇ ਵਿੱਚ ਜੋ ਰੈਸਟੋਰੈਂਟਸ ਨੇ, ਬਾਹਰ ਨੇ, ਉਹਨਾਂ ਦੇ ਨਾਲ ਮੈਂ ਇਹ ਫੂਡ ਆਪਣਾ ਕੰਪੇਅਰ ਕਰ ਸਕਦਾ ਔਰ ਜ਼ਿਆਦਾ ਹਾਈਜੀਨਿਕ ਤੇ ਜ਼ਿਆਦਾ ਸਵਾਦ ਆ। ਤੁਸੀਂ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਸਾਡੇ ਇੱਥੇ ਇੱਕ ਵਾਰ ਤੁਸੀਂ ਆਓ, ਫੂਡ ਇੱਕ ਵਾਰੀ ਟੇਸਟ ਕਰੋ, ਮੈਂ ਯਕੀਨ ਦਿਵਾਉਂਦਾ ਕਿ ਤੁਸੀਂ ਬਾਰ-ਬਾਰ ਆਓਗੇ।